ਤੁਸੀਂ ਕਹਿੰਦੇ ਹੋ ਵੀ ਅਸੀਂ ਚਾਹੁੰਦੀਆਂ ਉਹਨੂੰ, ਇੰਨਾ ਚਾਹੁੰਦੀਆਂ ਅਸੀਂ ਵੀ ਸਾਡਾ ਮਤਲਬ ਉਹ, ਮੈਂ ਆਪਦੀ ਦਿਲ ਜਾਨ ਦਿੰਨੀ ਆ ਉਹਨੂੰ, ਉਹ ਮੇਰੇ ਚਾਹੁਣ ਤੇ ਮੇਰਾ ਨਹੀਂ ਬਣਿਆ। ਜਦੋਂ ਉਹ ਤੇਰੇ ਚਾਹੁਣ ਤੇ ਤੇਰਾ ਨਹੀਂ ਬਣਿਆ ਤਾਂ ਉਹ ਦੂਜੇ ਦਾ ਬਣ ਕੇ ਕੀ ਨਿਹਾਲ ਕਰ। ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਡਿਪਰੈਸ਼ਨ ਬਹੁਤ ਹੀ ਜ਼ਿਆਦਾ ਹੋਇਆ ਪਿਆ, ਹਰੇਕ ਦੇ ਉੱਤੇ ਡਿਪਰੈਸ਼ਨ ਹਾਵੀ ਹੋਇਆ ਪਿਆ ਹੈਗਾ। ਟੈਨਸ਼ਨਾਂ ਨਾਲ ਸਾਰੀ ਦੁਨੀਆ ਭਰੀ ਪਈ ਹੈ ਜੀ। ਮੈਂ ਕਹਿੰਦੀ ਕਿਸੇ ਬੱਚੇ ਨੂੰ ਵੀ ਛੇੜ ਲਓ, ਉਹ ਵੀ ਕਹਿੰਦਾ ਹੈਗਾ ਵੀ ਮੇਰੇ ਤੇ ਟੈਨਸ਼ਨ ਹੈ। ਜਿਹੜੀਆਂ ਮੈਂ ਅੱਜ ਚਾਰ ਕੁ ਗੱਲਾਂ ਤੁਹਾਡੇ ਨਾਲ ਕਰਨ ਲੱਗੀ ਆ, ਮੈਨੂੰ ਉਮੀਦ ਹੈ ਵੀ ਤੁਸੀਂ ਮੇਰੀਆਂ ਗੱਲਾਂ ਸੁਣ ਕੇ ਟੈਨਸ਼ਨ ਤੋਂ ਰਾਹਤ ਪਾ ਲਓਗੇ, ਡਿਪਰੈਸ਼ਨ ਦੇ ਵਿੱਚੋਂ ਨਿਕਲ ਜਾਓਗੇ। ਇਹ ਚੀਜ਼ਾਂ ਮਤਲਬ ਕਿ ਤੁਹਾਨੂੰ ਬਹੁਤ ਕੁਝ ਸਿਖਾਉਣਗੀਆਂ। ਸਿਰਫ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਤੁਹਾਨੂੰ ਅਗਰ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕੀ ਪਤਾ ਕਿਹਦਾ ਭਲਾ ਹੋ ਜੇ ਗੱਲਾਂ ਸੁਣ ਕੇ। ਪਹਿਲੀ ਗੱਲ ਤਾਂ ਇਹ ਹੈ ਵੀ ਅੱਜ ਕੱਲ੍ਹ ਹਰੇਕ ਵੀਰ, ਭਰਾ, ਬਜ਼ੁਰਗ, ਬੱਚੇ ਸਭ ਟੈਨਸ਼ਨ ਨਾਲ ਮਤਲਬ ਜੂਝੀ ਜਾਂਦੇ ਨੇ, ਟੈਨਸ਼ਨ ਦੇ ਨਾਲ ਉਹ ਲੜੀ ਜਾਂਦੇ ਨੇ, ਟੈਨਸ਼ਨ ਦੂਰ ਨਹੀਂ ਹੁੰਦੀ ਉਹਨਾਂ ਤੋਂ। ਉਹ ਕਿਉਂ ਨਹੀਂ ਹੁੰਦੀ? ਕਿਉਂਕਿ ਉਹ ਆਪਦੇ ਅੰਦਰ ਨਹੀਂ ਝਾਕਦੇ। ਜਿੰਨਾ ਚਿਰ ਆਪਾਂ ਆਪਦੇ ਅੰਦਰ ਨਹੀਂ ਝਾਕਦੇ, ਆਪਾਂ ਆਪਦਾ ਮਨ ਨੂੰ ਨਹੀਂ ਸਹੀ ਕਰਦੇ, ਓਨਾ ਚਿਰ ਆਪਣੀ ਟੈਨਸ਼ਨ ਨਹੀਂ ਦੂਰ ਹੁੰਦੀ। ਆਪਣੀ ਟੈਨਸ਼ਨ ਦੂਰ ਕਰਨ ਕਿਸੇ ਨੇ ਆਉਣਾ ਨਹੀਂਗਾ। ਆਪਾਂ ਕਿਸੇ ਦੀ ਕਿੰਨੀ ਕੁ ਟੈਨਸ਼ਨ ਦੂਰ ਕਰ ਆਵਾਂਗੇ? ਜਦੋਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਫਲਾਣਾ ਬੰਦਾ ਟੈਨਸ਼ਨ 'ਚ ਬੈਠਾ, ਆਪਾਂ ਕਹਿੰਦੇ ਨੇ ਇਹਦਾ ਤਾਂ ਕੰਮ ਹੀ ਇਹ ਹੈ, ਇਹਨੇ ਤਾਂ ਹੋਰ ਕੋਈ ਕੰਮ ਹੀ ਨਹੀਂ ਕਰਨਾ ਹੈਗਾ, ਇਹਦਾ ਤਾਂ ਕੰਮ ਇਹ ਹੈ ਟੈਨਸ਼ਨ ਦਾ, ਅਸੀਂ ਆਪਦਾ ਟਾਈਮ ਕਿਉਂ ਖਰਾਬ ਕਰੀਏ? ਇਸੇ ਤਰ੍ਹਾਂ ਹੀ ਜਦੋਂ ਆਪਾਂ ਟੈਨਸ਼ਨ 'ਚ ਬੈਠੇ ਆ ਤਾਂ ਦੂਜਾ ਬੰਦਾ ਵੀ ਇਹੀ ਸੋਚਦਾ ਹੈ ਵੀ ਇਹਦੀ ਖਾਤਰ ਮੈਂ ਟਾਈਮ ਖਰਾਬ ਕਿਉਂ ਕਰਾਂ। ਟੈਨਸ਼ਨ ਚੋਂ ਨਿਕਲਣਾ ਆਪਾਂ ਆਪਣੇ ਆਪ ਆ, ਆਪਣੇ ਆਪ ਨੂੰ ਬੀਜੀ ਰੱਖੋ। ਇੰਨਾ ਕੁ ਤੁਸੀਂ ਆਪਣੇ ਆਪ ਨੂੰ ਬੀਜੀ ਕਰ ਲਓ ਕਿ ਤੁਹਾਡੇ ਦਿਮਾਗ ਦੇ ਵਿੱਚ ਸੋਚਣ ਦੀ ਖਾਤਰ ਟਾਈਮ ਹੀ ਨਾ ਰਵੇ, ਟਾਈਮ ਨਾ ਰਵੇ ਤੁਹਾਡੇ ਦਿਮਾਗ ਦੇ ਵਿੱਚ ਸੋਚਣ ਦੀ ਖਾਤਰ ਵੀ ਮੈਂ ਕੁਝ ਕਰਨਾ ਹੈ। ਠੀਕ ਹੈ ਜੀ। ਟੈਨਸ਼ਨ ਚੋਂ ਨਿਕਲਣ ਦਾ ਇੱਕ ਸੌਖਾ ਜਿਹਾ ਤੁਹਾਨੂੰ ਤਰੀਕਾ ਦੱਸਾਂ ਵੀ ਇੱਕ ਬੱਚਾ ਸੀ, ਆਪਦੇ ਡੈਡੀ ਨੂੰ ਕਹਿਣ ਲੱਗਾ, ਕਹਿੰਦਾ ਡੈਡੀ ਮੈਨੂੰ ਕਹਿੰਦਾ ਪਤੰਗ ਤਿਆਰ ਕਰ ਦਿਓ। ਠੀਕ ਹੈ ਜੀ। ਉਹਨੇ ਆਖਿਆ ਵੀ ਮੇਰੇ ਡੈਡੀ ਰੋਜ਼ ਟੈਨਸ਼ਨ 'ਚ ਪਏ ਰਹਿੰਦੇ, ਅੱਜ ਮੈਂ ਮੇਰੇ ਡੈਡੀ ਨੂੰ, ਕਿਸੇ ਨੇ ਦੱਸਤਾ ਵੀ ਕੰਮ ਲਾ ਲਈਂ ਜਾ ਕੇ। ਕਹਿੰਦਾ ਡੈਡੀ ਪਤੰਗ ਤਿਆਰ ਕਰ ਦਿਓ। ਕਹਿੰਦੇ ਅਖੇ ਪਤੰਗ ਤਿਆਰ ਕਰ ਦਿਆਂ? ਕਹਿੰਦੇ ਮੇਰੇ ਤੋਂ ਨਹੀਂ ਹੁੰਦਾ। ਕਹਿੰਦਾ ਡੈਡੀ ਪਤੰਗ ਤਿਆਰ ਕਰ ਦਿਓ ਤੁਸੀਂ ਮੈਨੂੰ, ਮੈਂ ਲੋਕਾਂ ਦੇ ਜਵਾਕ ਪਤੰਗ ਉਡਾਈ ਜਾਂਦੇ ਤੇ ਮੈਂ ਵੀ ਪਤੰਗ ਉਡਾਉਣਾ, ਤੁਸੀਂ ਵੀ ਮੈਨੂੰ ਪਤੰਗ ਬਣਾ ਕੇ ਦਿਓ। ਜਦੋਂ ਪਤੰਗ ਬਣਾਉਣ ਲੱਗ ਗਏ ਨਾ ਤੇ ਉਹਨਾਂ ਨੂੰ ਕੁਝ ਟਾਈਮ ਲੱਗ ਗਿਆ। ਕਹਿੰਦਾ ਡੈਡੀ ਗਲਤ ਹੈ, ਦੁਬਾਰੇ ਬਣਾ ਕੇ ਦਿਓ, ਇਹ ਤਾਂ ਬਣਿਆ ਨਹੀਂ, ਇਹਨੇ ਤਾਂ ਉੱਡਣਾ ਨਹੀਂ ਹੈਗਾ। ਉਹਨੇ ਦੁਬਾਰੇ ਬਣਾਇਆ, ਜਾਣੀ ਕਿ ਉਹਦੇ 2-3 ਘੰਟੇ ਉਹਨੇ ਉਹ ਮੁੰਡੇ ਨੇ ਖਰਾਬ ਕਰਤੇ, ਉਹਦੇ ਆਪਦੇ ਬੱਚੇ ਨੇ। ਤਾਂ ਬਾਅਦ ਦੇ ਵਿੱਚ ਜਦੋਂ ਬੈਠਾ ਨਾ, ਉਹ ਕਹਿੰਦਾ ਵੀ 2-3 ਘੰਟੇ ਮੇਰੀ ਟੈਨਸ਼ਨ ਕਿੱਧਰ ਗਈ ਸੀਗੀ? ਟੈਨਸ਼ਨ ਨੇ ਤਾਂ ਉੱਥੇ ਹੀ ਰਹਿਣਾ ਸੀਗਾ, ਟੈਨਸ਼ਨ ਕਿੱਧਰ ਗਈ? ਉਹ ਗਈ ਕਿਉਂਕਿ ਉਹ ਕੰਮ ਲੱਗ ਗਏ, ਉਹ ਆਪਦੇ ਆਪ ਨੂੰ ਬੀਜੀ ਰੱਖਣ ਲੱਗ ਗਏ। ਜਦੋਂ ਆਪਾਂ ਫ੍ਰੀ ਹੁੰਨੇ ਆ ਨਾ, ਆਪਣਾ ਦਿਮਾਗ ਖਾਲੀ ਹੁੰਦਾ, ਆਪਣਾ ਦਿਮਾਗ ਬਹੁਤ ਕੁਝ ਸੋਚਦਾ ਹੈ। ਆਪਾਂ ਕੀ ਹੈ, ਪਿਛਲੀਆਂ ਗੱਲਾਂ ਸੋਚੀ ਜਾਂਦੇ ਆ, ਆਪਾਂ ਅੱਗੇ ਨੂੰ ਨਹੀਂ ਵੱਧਦੇ।
ਜਦੋਂ ਬੰਦਾ ਅੱਗੇ ਵਧਣ ਲੱਗ ਜਾਂਦਾ ਨਾ, ਫਿਰ ਉਹ ਅੱਗੇ ਨੂੰ ਵਧੀ ਜਾਂਦਾ ਜੀ, ਉਹ ਪਿੱਛੇ ਮੁੜ ਕੇ ਨਹੀਂ ਝਾਕਦਾ। ਆਪਾਂ ਪਿੱਛੇ ਮੁੜੀ ਜਾਂਦੇ ਆ। ਤੁਸੀਂ ਕਦੇ ਦੇਖਿਆ, ਜਦੋਂ ਆਪਾਂ ਪਸ਼ੂ ਪਾਣੀ ਪਿਆਉਣ ਜਾਂਦੇ ਆ, ਆਪਾਂ ਮੱਝਾਂ ਲੈ ਕੇ ਜਾਂਦੇ ਆ, ਜਿਹੜੀ ਮੱਝ ਇੱਕ ਵਾਰੀ ਮੂਹਰੇ ਚੱਲ ਪਈ ਨਾ, ਉਹ ਪਿੱਛੇ ਮੁੜ ਕੇ ਨਹੀਂ ਝਾਕਦੀ ਜੀ, ਉਹ ਫਿਰ ਸਾਰੀਆਂ ਮੱਝਾਂ ਤੋਂ ਅੱਗੇ ਹੀ ਜਾਂਦੀ ਹੈਗੀ ਹੈ। ਤੁਸੀਂ ਕਦੇ ਦੇਖਿਓ, ਜਦੋਂ ਆਪਾਂ ਛੱਪੜਾਂ ਦੇ ਉੱਤੇ ਪਾਣੀ ਪਿਆਉਣ ਨੂੰ ਪਸ਼ੂ ਲੈ ਕੇ ਜਾਂਦੇ ਸੀ, ਡੰਗਰ ਲੈ ਕੇ ਜਾਂਦੇ ਸੀ, ਕਿਸੇ ਸਿਆਣੇ ਬੰਦੇ ਨੂੰ ਪੁੱਛ ਕੇ ਦੇਖਿਓ ਵੀ ਜਿਹੜੀਆਂ ਆਪਣੀਆਂ ਮੱਝਾਂ ਪਹਿਲਾਂ ਤੁਰਦੀਆਂ ਸੀਗੀਆਂ, ਉਹਨੂੰ ਭਾਵੇਂ ਕਿੱਲੇ ਤੋਂ ਮਗਰੋਂ ਖੋਲ੍ਹ ਦਿਓ, ਉਹਨੇ ਚਾਹ ਵੀ ਨੱਸ ਕੇ ਨਾ ਤੇ ਉਹਨਾਂ ਦੇ ਮੂਹਰੇ ਹੋ ਜਾਣਾ ਹੈਗਾ। ਉਹਨੂੰ ਇਹ ਮਾਣ ਹੁੰਦਾ ਸੀ ਵੀ ਮੈਂ ਐਕਟਿਵ ਐ, ਮੈਂ ਕੁਝ ਕਰ ਸਕਦੀ ਐ, ਮੈਂ ਮੂਹਰੇ ਇਹਨਾਂ ਦੇ ਤੁਰ ਸਕਦੀ ਐ, ਮੈਂ ਪਿਛਾਂਹ ਕਿਉਂ ਹਟਾਂ? ਆਪਾਂ ਪਿੱਛੇ ਕਿਉਂ ਹਟੀਏ? ਜਾਨਵਰ ਵੀ ਅੱਜ ਕੱਲ੍ਹ ਇੰਨੇ ਚਲਾਕ ਹੈ ਜੀ, ਜਾਨਵਰ ਵੀ ਕਿਸੇ ਤੋਂ ਪਿੱਛੇ ਹੈ ਨਹੀਂ, ਤੇ ਫਿਰ ਆਪਾਂ ਕਿਸੇ ਤੋਂ ਪਿੱਛੇ ਕਿਉਂ ਹੈ? ਆਪਾਂ ਪਿੱਛੇ ਕਿਉਂ ਰਹਿਣਾ ਹੈਗਾ? ਤੁਸੀਂ ਵੀ ਅੱਗੇ ਨੂੰ ਵਧੋ, ਐਕਟੀਵਿਟੀ ਕਰਿਆ ਕਰੋ, ਜੋ ਤੁਹਾਨੂੰ ਕੰਮ ਆਉਂਦਾ ਤੁਸੀਂ ਕੰਮ ਕਰਿਆ ਕਰੋ। ਜਦੋਂ ਤੁਸੀਂ ਵਿਹਲੇ ਹੁੰਦੇ ਹੋ, ਉਦੋਂ ਟੈਨਸ਼ਨ ਨਾਲ ਤੁਸੀਂ ਭਰਦੇ ਹੋ। ਆਪਦੇ ਘਰੇ ਤੁਸੀਂ ਕੋਈ ਪੌਦੇ ਲਾ ਲਓ, ਤੁਸੀਂ ਉਹਨਾਂ ਦੇ ਨਾਲ ਕੰਮ ਲੱਗੇ ਰਹੋ। ਕੋਈ ਮੇਰੇ ਵੀਰ ਆ, ਉਹ ਖੇਤ ਦੇ ਵਿੱਚ ਕੰਮ ਲੱਗਣ, ਜਿੱਥੇ ਤੁਸੀਂ ਠੇਕਿਆਂ ਤੇ ਪੈਲੀ ਦਿੰਦੇ ਹੋ, ਤੁਸੀਂ ਆਪ ਵਾਹੀਆਂ ਕਰੋ। ਇੱਕ ਸਾਲ ਨਾਲ ਫਸਲ ਹੋਊਗੀ, 2 ਸਾਲ ਨਾਲ ਹੋਊਗੀ, 3 ਸਾਲ ਨਾਲ ਹੋਊ, ਕਦੇ ਤਾਂ ਤੁਹਾਡਾ ਮਤਲਬ ਉਧਰ ਨੂੰ ਰੁਝਾਨ ਵਧੂਗਾ। ਪਰਮਾਤਮਾ ਸੁਣਦਾ, ਇਹੋ ਜਿਹੀ ਗੱਲ ਨਹੀਂ ਵੀ ਪਰਮਾਤਮਾ ਸੁਣਦਾ ਨਹੀਂ, ਬੰਦੇ ਦਾ ਇਮਤਿਹਾਨ ਜ਼ਰੂਰ ਲੈਂਦਾ। ਤੁਸੀਂ ਭੈਣਾਂ ਨੂੰ ਵੀ ਮੈਂ ਇਹੀ ਕਹਿਣੀ ਹੈ ਵੀ ਤੁਹਾਨੂੰ ਹੋਰ ਕੋਈ ਕੰਮ ਨਹੀਂ ਹੁੰਦਾ, ਤੁਸੀਂ ਰੋਟੀ ਪਾਣੀ ਬਣਾਇਆ, ਇੱਕ ਤਾਂ ਤੁਸੀਂ ਰੋਟੀ ਪਾਣੀ ਭਾਈ ਖਿੱਚ ਕੇ ਨਾ ਬਣਾਇਆ ਕਰੋ, ਟੈਨਸ਼ਨ ਦੇ ਵਿੱਚ ਨਾ ਬਣਾਇਆ ਕਰੋ ਭੈਣੋ। ਜਿਵੇਂ ਟੈਨਸ਼ਨ ਦੇ ਵਿੱਚ ਤੁਸੀਂ ਰੋਟੀ ਬਣਾਉਣੀ ਹੋ, ਮੇਰੇ ਵੀਰ, ਮੇਰੇ ਬੱਚੇ, ਮੇਰੇ ਬਜ਼ੁਰਗ ਖਾਂਦੇ ਨੇ, ਤਾਂ ਉਹਨਾਂ ਨੂੰ ਵੀ ਉਹੀ ਮਤਲਬ ਕਿ ਟੈਨਸ਼ਨ ਬਣੀ ਰਹਿੰਦੀ ਹੈ। ਜਿਵੇਂ ਕਿਸੇ ਰਾਜੇ ਨੂੰ ਮਤਲਬ ਪੁੱਛਿਆ ਸੀਗਾ, ਜਦੋਂ ਉਹ ਜਾ ਕੇ ਮਤਲਬ ਆਪਦੇ ਏਰੀਏ ਦਾ ਜਦੋਂ ਦੌਰਾ ਕਰਦੇ ਸੀ, ਤੇ ਕਹਿੰਦੇ, ਰਾਜਾ ਸਾਹਿਬ, ਤੁਸੀਂ ਇੰਨੇ ਖੁਸ਼ ਹੁੰਦੇ ਸੀ, ਅੱਜ ਤੁਸੀਂ ਉਦਾਸ ਕਿਉਂ ਐ? ਉਹ ਕਹਿੰਦੇ ਵੀ ਮੈਨੂੰ ਵੀ ਨਹੀਂ ਪਤਾ ਵੀ ਮੈਂ ਉਦਾਸ ਕਿਉਂ, ਮੈਨੂੰ ਤਾਂ ਕਾਰਨ ਹੀ ਨਹੀਂ ਪਤਾ ਹੈਗਾ। ਕਹਿੰਦੇ, ਨਾ ਜੀ, ਤੁਹਾਡੇ ਕੋਈ ਟੈਨਸ਼ਨ ਆ ਦਿਮਾਗ ਤੇ। ਕਹਿੰਦੇ ਵੀ ਮੇਰੇ ਤਾਂ ਕੋਈ ਗੱਲ ਨਹੀਂ ਇਹੋ ਜਿਹੀ। ਉਹ ਕਹਿੰਦੇ ਵੀ ਮੈਂ ਮੇਰੀ ਰਾਣੀ ਨੂੰ ਪੁੱਛੂੰਗਾ ਜਾ ਕੇ ਵੀ ਗੱਲ ਕੀ। ਉਹ ਜਦੋਂ ਘਰੇ ਆਏ ਨਾ ਤੇ ਰਾਣੀ ਨੂੰ ਪੁੱਛਣ ਲੱਗੇ, ਕਹਿੰਦੇ, ਰਾਣੀ, ਅੱਜ ਮੈਂ ਉਦਾਸ ਆ, ਮੈਨੂੰ ਸਾਰੀ ਪਰਜਾ ਨੇ ਦੇਖ ਲਿਆ, ਮੈਨੂੰ ਸਾਰਿਆਂ ਨੇ ਪੁੱਛਿਆ ਮੈਂ ਉਦਾਸ ਕਿਉਂ? ਉਹ ਕਹਿੰਦੀ, ਜੀ ਤੁਹਾਡੀ ਗਲਤੀ ਨਹੀਂ, ਇਹਦੇ ਵਿੱਚ ਤੁਹਾਡੀ ਗਲਤੀ ਨਹੀਂ, ਗਲਤੀ ਮੇਰੀ ਹੈ। ਜਦੋਂ ਮੈਂ ਰੋਟੀ ਬਣਾ ਰਹੀ ਸੀ, ਜਦੋਂ ਮੈਂ ਖਾਣਾ ਤਿਆਰ ਕਰ ਰਹੀ ਸੀ, ਮੇਰੇ ਦਿਮਾਗ ਦੇ ਉੱਤੇ ਕੋਈ ਟੈਨਸ਼ਨ ਚੱਲ ਪਈ, ਮੈਂ ਉਹ ਟੈਨਸ਼ਨ ਵਾਲਾ ਖਾਣਾ ਬਣਾ ਕੇ ਤੁਹਾਨੂੰ ਦੇਤਾ ਤੇ ਤੁਸੀਂ ਵੀ ਉਸੇ ਤਰ੍ਹਾਂ ਹੀ ਹੋ ਗਏ। ਇਹ ਆਪਣੇ ਪਰਿਵਾਰ ਦੇ ਵਿੱਚ ਜਦੋਂ ਤੁਸੀਂ ਬੈਠਣ ਲੱਗ ਜਾਓਗੇ ਨਾ, ਤੁਸੀਂ ਆਪਦਾ ਖਾਣਾ ਉਹੀ ਪਿਆਰ ਨਾਲ ਖਾਣ ਲੱਗ ਜਾਓਗੇ, ਭਾਵੇਂ ਤੁਸੀਂ ਚਟਣੀ ਨਾਲ ਰੋਟੀ ਖਾ ਲਓ, ਭਾਵੇਂ ਤੁਸੀਂ ਲੱਸੀ ਦੀ ਘੁੱਟ ਨਾਲ ਰੋਟੀ ਖਾ ਲਓ, ਪਰ ਉਹ ਜੇ ਪਿਆਰ ਨਾਲ ਖਾਓਗੇ ਨਾ ਤਾਂ ਸਾਰਾ ਦਿਨ ਹੀ ਤੁਹਾਡਾ ਪਿਆਰ ਨਾਲ ਨਿਕਲੂਗਾ। ਜੇ ਤੁਸੀਂ ਟੈਨਸ਼ਨ ਨਾਲ ਖਾਓਗੇ ਤਾਂ ਟੈਨਸ਼ਨ ਨਾਲ। ਅੱਜ ਕੱਲ੍ਹ ਬੀਬੀਆਂ ਕੀ ਕਰਦੀਆਂ, ਗੁੱਸਾ ਨਾ ਕਰਿਓ ਮੇਰੀਓ ਭੈਣੋ, ਮੇਰੀਆਂ ਬੱਚੀਆਂ, ਮੇਰੀਆਂ ਬਜ਼ੁਰਗ ਔਰਤਾਂ, ਕੋਈ ਵੀ ਗੁੱਸਾ ਨਾ ਕਰਿਓ। ਮੈਂ ਗੱਲ ਜਿਹੜੀ ਕਹਿਣੀ ਹੁੰਨੀ ਆ ਨਾ, ਤੇ ਮੈਂ ਖਰੀ ਖਰੀ ਕਹਿ ਦਿੰਨੀ ਆ। ਕਈ ਭੈਣਾਂ ਗੁੱਸਾ ਕਰਨਗੀਆਂ ਤੇ ਕਮੈਂਟ ਵੀ ਕਰਨਗੀਆਂ ਅੱਜ, ਹਨਾ। ਜਦੋਂ ਰੋਟੀ ਬਣਾਉਂਦੀਆਂ, ਉਹਨਾਂ ਨੇ ਮੋਬਾਈਲ ਰੱਖ ਲੈਣਾ ਜੀ ਤੇ ਆਪਦਾ ਲਾ ਲੈਣਾ, ਮੋਬਾਈਲ 'ਚ ਧਿਆਨ ਹੁੰਦਾ, ਉਧਰ ਰੀਲਾਂ ਚੱਲੀ ਜਾਂਦੀਆਂ ਹੁੰਦੀਆਂ, ਉਧਰੋਂ ਕੋਈ ਕਹਾਣੀਆਂ ਦੁੱਖ ਦੀਆਂ ਚੱਲੀ ਜਾਂਦੀਆਂ ਤੇ ਉਹ ਖਾਣਾ ਬਣਾਈ ਜਾਂਦੀਆਂ। ਅੱਗੇ ਕੀ ਹੁੰਦਾ ਸੀ? ਅੱਗੇ ਗੁਰਬਾਣੀ ਬਣਾ ਕੇ ਖਾਣਾ ਬਣਾਉਂਦੇ ਸੀਗੇ, ਗੁਰਬਾਣੀ ਬੋਲ ਕੇ।
ਸੌਰੀ, ਮਾਫ ਕਰਨਾ, ਗੁਰਬਾਣੀ ਬੋਲ ਕੇ ਉਹਨਾਂ ਨੇ ਫੇਰ ਖਾਣਾ ਬਣਾਉਣਾ ਹੁੰਦਾ ਸੀ ਤੇ ਫਿਰ ਖਾਣਾ ਜਿਵੇਂ ਬੱਚੇ ਖਾਂਦੇ ਸੀ ਤੇ ਬਜ਼ੁਰਗ ਖਾਂਦੇ ਸੀ ਨਾ, ਤੇ ਉਸੇ ਤਰ੍ਹਾਂ ਹੀ ਰਹਿੰਦੇ ਸੀ। ਤੇ ਫਿਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਈ ਮੇਰੇ ਵੀਰ, ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਸੀ, ਸਾਨੂੰ ਟੈਨਸ਼ਨ ਹੈ ਜੀ। ਕੋਈ ਭੈਣ ਤਾਂ ਕਹਿੰਦੀ ਹੈ, ਮੈਨੂੰ ਮੇਰਾ ਬੰਦਾ ਛੱਡ ਗਿਆ, ਉਹ ਦੂਜੇ ਪਾਸੇ ਰਹਿਣ ਲੱਗ ਗਿਆ, ਮੈਨੂੰ ਉਹਦੀ ਟੈਨਸ਼ਨ ਹੋ ਗਈ। ਕੋਈ ਮੇਰਾ ਵੀਰ ਕਹਿੰਦਾ, ਭੈਣ ਜੀ, ਮੈਨੂੰ ਮੇਰੀ ਜਨਾਨੀ ਛੱਡ ਗਈ, ਮੈਨੂੰ ਉਹਦੀ ਟੈਨਸ਼ਨ ਹੋ ਗਈ। ਤੁਸੀਂ ਇੱਕ ਗੱਲ ਦਿਮਾਗ ਦੇ ਵਿੱਚ ਮੇਰੇ ਕਹਿਣੇ ਤੇ ਬਿਠਾ ਲਓ, ਅਗਰ ਤੁਹਾਨੂੰ ਬੰਦਾ ਛੱਡ ਗਿਆ ਭੈਣੋ, ਤੁਹਾਡਾ ਉਹ ਦੂਜੇ ਪਾਸੇ ਰਹਿਣ ਲੱਗ ਗਿਆ, ਉਹ ਤੁਹਾਡਾ ਨਹੀਂ ਬਣਿਆ, ਤੁਹਾਡਾ ਇੰਨਾ ਚਾਹੁਣ ਦੇ ਬਾਵਜੂਦ ਤੁਸੀਂ ਕਹਿੰਦੇ ਹੋ ਵੀ ਅਸੀਂ ਚਾਹੁੰਦੀਆਂ ਉਹਨੂੰ, ਇੰਨਾ ਚਾਹੁੰਦੀਆਂ ਅਸੀਂ ਵੀ ਸਾਡਾ ਮਤਲਬ ਉਹ, ਮੈਂ ਆਪਦੀ ਦਿਲ ਜਾਨ ਦਿੰਨੀ ਆ ਉਹਨੂੰ, ਉਹ ਮੇਰੇ ਚਾਹੁਣ ਤੇ ਮੇਰਾ ਨਹੀਂ ਬਣਿਆ। ਜਦੋਂ ਉਹ ਤੇਰੇ ਚਾਹੁਣ ਤੇ ਤੇਰਾ ਨਹੀਂ ਬਣਿਆ ਤਾਂ ਉਹ ਦੂਜੇ ਦਾ ਬਣ ਕੇ ਕੀ ਨਿਹਾਲ ਕਰ ਦੂਗਾ। ਐਸ ਗੱਲ ਨੂੰ ਦਿਮਾਗ 'ਚ ਬਿਠਾ ਕੇ ਨਾ ਤੁਸੀਂ ਮਨ ਨੂੰ ਅਸ਼ਾਂਤ ਨਾ ਰੱਖਿਆ ਕਰੋ, ਸ਼ਾਂਤ ਕਰਕੇ ਸੌਂ ਜਿਆ ਕਰੋ। ਇਸ ਗੱਲ ਨੂੰ ਦਿਮਾਗ ਦੇ ਵਿੱਚ ਬਿਠਾ ਲਓ, ਤੁਸੀਂ ਦਿਮਾਗ 'ਚ ਬਹਾ ਲਓ, ਜਿਹੜਾ ਬੰਦਾ ਤੁਹਾਡਾ ਨਹੀਂ ਬਣਿਆ, ਬਣਦਾ ਬਾਹਰ ਜਾ ਕੇ ਵੀ ਨਹੀਂ ਕਿਸੇ ਦਾ ਉਹ। ਠੀਕ ਹੈ ਜੀ। ਤੇ ਮੈਂ ਮੇਰੇ ਵੀਰਾਂ ਨੂੰ ਵੀ ਕਹਿਣੀ ਹੈ ਵੀ ਜਿਹੜੀ ਭੈਣ ਤੁਹਾਡੇ ਸੁੱਖ ਦੇਣ ਦੇ ਬਾਵਜੂਦ ਵੀ ਤੁਹਾਨੂੰ ਉਹ ਤੰਗ ਕਰ ਰਹੀ ਹੈ, ਤੁਹਾਨੂੰ ਉਹ ਪਰੇਸ਼ਾਨ ਕਰ ਰਹੀ ਹੈ, ਤੁਹਾਨੂੰ ਉਹ ਤੁਹਾਡੀ ਬਣੀ ਨਹੀਂ, ਤਾਂ ਬਣਦੀ ਉਹ ਕਿਸੇ ਦੀ ਵੀ ਨਹੀਂ। ਉਹ ਬੰਦਾ ਨਾ ਘਰ ਦਾ ਨਾ ਘਾਟ ਦਾ। ਇਸ ਕਰਕੇ ਆਪਾਂ ਵਾਹਿਗੁਰੂ ਜੀ ਦੀ ਦਿਹਾੜੀ ਕਰਨ ਆਏ ਆ, ਆਪਾਂ ਸਵੇਰੇ ਉੱਠਣਾ, ਜੋ ਵੀ ਆਪਾਂ ਵਾਹਿਗੁਰੂ ਦਾ ਨਾਮ ਲੈਣਾ, ਆਪਾਂ ਆਪਦਾ ਚੁੱਲ੍ਹਾ ਚੌਂਕਾ ਸਾਂਭਣਾ, ਜਾਂ ਆਪਾਂ ਕੋਈ ਡਿਊਟੀਆਂ ਕਰਦੇ ਆ, ਆਪਾਂ ਡਿਊਟੀਆਂ ਕਰਨੀਆਂ ਨੇ, ਉਹ ਕੰਮ ਆਪਾਂ ਕਰਨੇ, ਉਹ ਕੰਮ ਕਰਕੇ ਦਿਹਾੜੀਆਂ ਕਰਕੇ ਆਪਾਂ ਚਲੇ ਜਾਣਾ ਜਿੱਦੇ ਵਾਹਿਗੁਰੂ ਜੀ ਦਾ ਸੱਦਾ ਆ ਗਿਆ। ਠੀਕ ਹੈ ਜੀ। ਇੰਨੀ ਨਾ ਦਿਮਾਗ ਦੇ ਵਿੱਚ ਟੈਨਸ਼ਨ ਪਾਲਿਆ ਕਰੋ, ਗਾਂਹ ਨਾ ਸੋਚਿਆ ਕਰੋ, ਪਿੱਛੇ ਦੀ ਨਾ ਸੋਚਿਆ ਕਰੋ, ਅੱਗੇ ਦੀ ਸੋਚਿਆ ਕਰੋ। ਜਿਹੜਾ ਪਿਛਲਾ ਦਿਨ ਗਿਆ ਗਿਆ। ਅੱਜ ਮੈਂ ਇੱਥੇ ਬੈਠੀ ਆ, 2 ਮਿੰਟਾਂ ਨੂੰ ਮੈਂ ਉੱਠ ਕੇ ਉੱਥੇ ਬਹਿ ਜੂ। ਜਿਹੜੀ ਮੇਰੀ ਇੱਥੇ ਅੱਜ ਦੀ ਸੀਟਿੰਗ ਹੁਣ ਦੀ ਹੋਈ ਜਾਂਦੀ ਹੈ ਨਾ, 2 ਮਿੰਟਾਂ ਬਾਅਦ ਉਹੀ ਤਰੀਕੇ ਨਾਲ ਮੇਰੇ ਤੋਂ ਨਹੀਂ ਬੈਠਿਆ ਜਾਣਾ। ਉਹ ਟਾਈਮ ਲੰਘ ਗਿਆ, ਜਿਹੜਾ ਲੰਘ ਗਿਆ ਉਹਨੂੰ ਨਾ ਪਛਤਾਓ, ਜਿਹੜਾ ਅੱਗੇ ਆਉਣ ਵਾਲਾ ਉਹਨੂੰ ਸੁਧਾਰੋ ਵੀ ਆਪਾਂ ਕਿਵੇਂ ਸੁਧਾਰਨਾ ਹੈਗਾ, ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਬਾਕੀ ਅਗਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਡਾਊਟ ਹੁੰਦਾ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਫੇਰ ਵੀ ਮਤਲਬ ਦਿਮਾਗ ਦੇ ਵਿੱਚ ਇਹ ਗੱਲ ਬੈਠੀ ਹੁੰਦੀ ਹੈ ਵੀ ਆਪਣੇ ਡਿਪਰੈਸ਼ਨ ਨਹੀਂ ਨਿਕਲਦੀ, ਆਪਾਂ ਕੋਈ ਕਲਾਸ ਲੈਣੀ ਹੈ, ਤਾਂ ਮੇਰੇ ਮਤਲਬ ਕਿ YouTube ਤੇ ਜੁਆਇਨ ਦਾ ਮਤਲਬ ਬਟਨ ਹੈ ਜੀ, ਤੁਸੀਂ ਜੁਆਇਨ ਕਰ ਸਕਦੇ ਹੋ ਉਸ ਨੂੰ, ਤੇ ਆਪਾਂ ਤੁਹਾਨੂੰ ਹਰ ਡੇਲੀ ਮੋਟੀਵੇਸ਼ਨ ਤੇ ਵੀਡੀਓ ਪਾਇਆ ਕਰਾਂਗੇ। ਇੱਕ ਮਹੀਨੇ ਦੀ ਖਾਤਰ ਉਹ ਜੁਆਇਨ ਹੁੰਦਾ ਹੈ ਜੀ, ਤੁਸੀਂ ਉਹ ਜੁਆਇਨ ਕਰੋ, ਇੱਕ ਡੇਲੀ ਮੋਟੀਵੇਸ਼ਨ ਤੇ ਵੀਡੀਓ ਆਇਆ ਕਰੂਗੀ ਤੁਹਾਡੀ ਖਾਤਰ, ਤੇ ਸਿਰਫ ਤੁਹਾਡੇ ਕੋਲੇ ਖੁੱਲੂਗੀ, ਜਿਹੜੇ ਨੇ ਜੁਆਇਨ ਕੀਤਾ ਉਸੇ ਕੋਲੇ ਹੀ ਉਹ ਵੀਡੀਓ ਖੁੱਲੂਗੀ। ਬਾਕੀ ਆਮ ਤਾਂ ਮੈਂ ਵੀਡੀਓ ਪਾਉਂਦੀ ਰਹਿੰਦੀ ਹਾਂ, ਮਤਲਬ ਹਫਤੇ 10 ਦਿਨਾਂ ਤੋਂ ਮੈਂ ਮੋਟੀਵੇਟ ਤੇ ਵੀਡੀਓ ਪਾਉਂਦੀ ਹਾਂ। ਤੁਸੀਂ ਅਗਰ ਫ੍ਰੀ 'ਚ ਦੇਖਣੀ ਆ ਤਾਂ ਉਹ ਦੇਖਿਆ ਕਰੋ, ਵੀਡੀਓ ਜ਼ਰੂਰ ਵਾਚ ਕਰਿਆ ਕਰੋ, ਸੁਣਿਆ ਕਰੋ, ਅੱਗੇ ਸ਼ੇਅਰ ਕਰਿਆ ਕਰੋ। ਟੈਨਸ਼ਨ ਨੂੰ ਮਾਰੋ, ਦਿਮਾਗ ਨੂੰ ਆਪਦੇ ਨੂੰ ਵਧੀਆ ਖੁਸ਼ ਰੱਖੋ। ਅੱਜ ਜਿੱਥੇ ਤੁਸੀਂ ਮੇਰੀ ਵੀਡੀਓ ਸੁਣੋਗੇ, ਟੈਨਸ਼ਨ ਨੂੰ ਉੱਥੇ ਖਤਮ ਕਰ ਦਿਓ।
ਅੱਗੇ ਹੱਸ ਕੇ ਜ਼ਿੰਦਗੀ ਜਿਓ, ਇੰਨਾ ਕੁ ਹੱਸੋ ਤੁਸੀਂ, ਜਿੰਨਾ ਚਿਰ ਤੁਹਾਡੇ ਇੱਥੇ ਪੀੜ ਨਹੀਂ ਨਾ ਹੁੰਦੀ ਦੋਨੇ ਪਾਸੇ, ਓਨਾ ਚਿਰ ਹਾਸਾ ਨਹੀਂ ਬੰਦ ਕਰਨਾ। ਇਹ ਨਹੀਂ ਵੀ ਆਪਾਂ ਮੂੰਹ ਟੱਡ ਕੇ ਹੱਸਣਾ ਹੈਗਾ, ਭਾਵੇਂ ਸਮਾਈਲ, ਮਿੱਠੀ ਜਿਹੀ ਸਮਾਈਲ ਕਰੋ ਤੁਸੀਂ, ਕਰੋ ਜ਼ਰੂਰ, ਹੱਸਣਾ ਜ਼ਰੂਰ ਹੈ, ਖੁਸ਼ ਰਹੋ। ਖੁਸ਼ੀ ਮਤਲਬ ਜਿੰਨਾ ਤੁਸੀਂ ਖੁਸ਼ ਰਹੋਗੇ ਨਾ, ਦੂਜੇ ਬੰਦੇ ਨੂੰ ਉਨੀ ਸੋਚ ਲੱਗੀ ਰਹਿੰਦੀ ਹੈ। ਜਦੋਂ ਤੁਸੀਂ ਅੰਦਰੋਂ ਟੁੱਟੇ ਹੋਏ ਹੋ ਨਾ, ਅੰਦਰੋਂ ਨਾਰਾਜ਼ ਹੋ, ਤਾਂ ਦੂਜੇ ਬੰਦੇ ਸਵਾਦ ਲੈਂਦੇ ਨੇ। ਕਿਸੇ ਨੂੰ ਸਵਾਦ ਦੇਣ ਨਹੀਂ ਆਪਾਂ ਆਏ, ਕਿਸੇ ਨੂੰ ਆਪਾਂ ਖੁਸ਼ ਕਰਨ ਨਹੀਂ ਇੱਥੇ ਆਏ, ਆਪਾਂ ਆਪਦੇ ਆਪ ਨੂੰ ਖੁਸ਼ ਕਰਨਾ ਹੈ, ਆਪਦੇ ਆਪ ਨੂੰ ਸਵਾਰਨਾ ਹੈ। ਆਪਦੀ ਟੌਰ, ਆਪਦੇ ਹਾਸੀਆਂ, ਆਪਦੀਆਂ ਖੁਸ਼ੀਆਂ, ਇਹ ਆਪਾਂ ਕਿਸੇ ਤੋਂ ਮੰਗ ਕੇ ਨਹੀਂ ਲੈ ਕੇ ਆਉਣੀਆਂ। ਆਪਾਂ ਨੂੰ ਕਿਸੇ ਨੂੰ ਪੈਸੇ ਦੇ ਕੇ ਨਹੀਂ ਲਿਆਉਣੀਆਂ, ਇਹ ਆਪਣੇ ਆਪ ਦੀਆਂ ਨੇ। ਇਹਨਾਂ ਨੂੰ ਆਪਾਂ ਖੁਸ਼ੀਆਂ ਨਾਲ ਆਪਦੀ ਜ਼ਿੰਦਗੀ ਬਤੀਤ ਕਰਨੀ ਆ। ਆਪਾਂ ਇੱਥੇ ਜ਼ਿੰਦਗੀ ਜਿਉਣ ਆਏ ਆ, ਕੱਟਣ ਨਹੀਂ ਆਏ। ਆਪਾਂ ਜ਼ਿੰਦਗੀ ਕੱਟਣੀ ਨਹੀਂ ਹੈਗੀ, ਜ਼ਿੰਦਗੀ ਜਿਉਣੀ ਹੈ। ਤੁਸੀਂ ਜ਼ਿੰਦਗੀ ਜਿਉਂ ਕੇ ਦਿਖਾਓ। ਅਗਰ ਫਿਰ ਵੀ ਤੁਹਾਨੂੰ ਕੋਈ ਜ਼ਰੂਰਤ ਹੋਵੇ, ਵੈਸੇ ਮੈਂ 8 ਤੋਂ 10 ਹਰੇਕ ਪੇਸ਼ੈਂਟ ਨਾਲ ਗੱਲ ਕਰਦੀ ਹਾਂ, ਕਿਉਂਕਿ ਮੇਰੇ ਕੋਲੇ ਫਿਰ ਦਵਾਈਆਂ ਵਾਲਿਆਂ ਦੇ ਮਰੀਜ਼ਾਂ ਦੇ ਫੋਨ ਆਉਣ ਲੱਗ ਜਾਂਦੇ ਨੇ, ਫਿਰ ਮੈਨੂੰ ਗੱਲ ਕਰਨੀ ਔਖੀ ਹੋ ਜਾਂਦੀ ਹੈ। ਬਾਕੀ ਤੁਸੀਂ ਮੇਰੀ ਵੀਡੀਓ ਸੁਣਿਆ ਕਰੋ, ਮੋਟੀਵੇਟ ਰਿਹਾ ਕਰੋ, ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰਾਂਗੇ। ਅਗਰ ਰੋਜ਼ਾਨਾ ਕਿਸੇ ਨੇ ਮੋਟੀਵੇਸ਼ਨ ਤੇ ਵੀਡੀਓ ਮੰਗਾਉਣੀ ਹੈ ਤਾਂ ਤੁਸੀਂ ਮੇਰਾ YouTube ਨੂੰ ਜੁਆਇਨ ਕਰ ਲਓ ਜੀ, ਤੇ ਤੁਹਾਡੇ ਕੋਲੇ ਹਰ ਰੋਜ਼ ਮਹੀਨਾ ਵੀਡੀਓ ਚੱਲਣਗੀਆਂ ਜੀ। ਮਹੀਨਾ ਤੁਹਾਡੇ ਖਾਤਰ ਇਹ ਵੀਡੀਓ ਆਇਆ ਕਰੂਗੀ ਮੋਟੀਵੇਟ ਤੇ, ਤੇ ਤੁਸੀਂ ਮਤਲਬ ਕਿ ਇਹਦੇ ਵਿੱਚੋਂ ਨਿਕਲ ਜਾਓਗੇ, ਡਿਪਰੈਸ਼ਨ ਦੇ ਵਿੱਚੋਂ। ਡਿਪਰੈਸ਼ਨ ਨਹੀਂ ਲੈਣੀ ਕਿਸੇ ਨੇ। ਅੱਜ ਜਿੱਥੇ ਵੀ ਹੈਗੇ ਆ, ਉਹ ਇੱਥੇ ਹੀ ਛੱਡ ਦਿਓ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਕਹਾਂ ਵੀ ਮੈਂ ਜਾਂਦੀ ਜਾਂਦੀ ਵੀ ਇੱਕ ਵਾਰੀ ਤੁਸੀਂ ਹੱਸ ਕੇ ਮੈਨੂੰ ਜ਼ਰੂਰ ਦਿਖਾਓ। ਜਿੱਥੇ ਵੀ ਮੇਰਾ ਭੈਣ ਭਰਾ ਮੇਰੀ ਵੀਡੀਓ ਸੁਣੀ ਜਾਂਦਾ ਹੈ, ਖੁਸ਼ ਹੋ ਜਾਓ, ਹੱਸੋ ਤੇ ਮੈਨੂੰ ਨਾਲ ਦੀ ਨਾਲ ਕਮੈਂਟ ਕਰੋ ਤੇ ਹੱਸਦੇ ਮਤਲਬ ਇਮੋਜੀ ਭੇਜੋ ਵੀ ਭੈਣ ਅਸੀਂ ਹੱਸੀ ਜਾਂਦੇ ਆ, ਜਾਂ ਕਿਸੇ ਦੀ ਮੈਂ ਬੱਚੀ ਆ, ਜਾਂ ਕਿਸੇ ਦੀ ਮੈਂ ਭੈਣ ਆ, ਕਿਸੇ ਦੀ ਦੀਦੀ ਆ, ਕਿਸੇ ਦੀ ਕੋਈ ਆਂਟੀ ਆ ਮੈਂ, ਜੋ ਵੀ ਮੈਨੂੰ ਮੇਰੀ ਮੋਟੀਵੇਸ਼ਨ ਵੀਡੀਓ ਸੁਣ ਰਿਹਾ, ਇੱਕ ਵਾਰੀ ਹੱਸ ਕੇ ਮੈਨੂੰ ਸਮਾਈਲ ਕਰਕੇ ਤੇ ਮੈਨੂੰ ਜ਼ਰੂਰ ਤੁਸੀਂ ਇਹ ਕਮੈਂਟ ਕਰਨਾ ਹੈ। ਵੱਧ ਤੋਂ ਵੱਧ ਕਮੈਂਟ ਕਰਨੇ ਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਜੀ ਵੀਡੀਓ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਹੋਰ ਮੋਟੀਵੇਸ਼ਨ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ ਤੇ ਹੱਸਦੇ ਹੋ ਤੇ ਹੋ ਜਾਓ ਖੁਸ਼ ਫਿਰ। ਠੀਕ ਹੈ ਜੀ, ਸਤਿ ਸ੍ਰੀ ਅਕਾਲ।